ਆਈ ਇੱਕ ਰੋਡ ਜਾਮ ਕਰਨਾ ਹੈ, ਆਈ ਇੱਕ ਰੋਡ ਜਾਮ ਕਰਨਾ ਹੈ।
ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਜੈ ਕੋਗਰਾ, ਜੈ ਕੋਗਰਾ, ਦਿੱਲੀ ਬਾਰਾ ਪੰਜਾਬ ਸਰਕਾਰ।
ਉਹ ਇੱਧਰ ਵੀ ਬੈਠ ਜਾਓ।
ਪ੍ਰਸ਼ਾਦ ਵੰਡਣ ਲੱਗੇ।
ਹਾਏ ਹਾਏ
ਮੁਰਦਾਬਾਦ।
ਬਿਜਲੀ ਵਾਲੇ ਹਾਏ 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 ਹਾਏ, ਉਹ ਮਰਦੇ ਸਾਰੇ। ਓ ਬਿਜਲੀ ਵਾਲੇ, ਬਿਜਲੀ ਵਾਲੇ, ਬਿਜਲੀ ਵਾਲੇ,
ਬਿਜਲੀ ਬੋਰਡ, ਬਿਜਲੀ ਬੋਰਡ, ਪਾਵਰਕਾਮ, ਪਾਵਰਕਾਮ।
ਇਧਰ ਉੱਠੋ ਨਾ।
ਸਾਡੇ ਕੋਲ ਬੰਦਾ
ਮੇਰੀ ਇੱਕ ਗੱਲ ਸੁਣਿਓ ਪਹਿਲਾਂ ਇੱਕ ਮਿੰਟ। ਵਿਸ਼ੋ ਚੱਕ ਗੋਲੀ ਚੱਲੀ ਹੈ।
ਹਾਂਜੀ।
ਇੱਥੇ ਸੱਗਰਾ ਚੱਲੀ ਹੈ, ਮੇਰਾ ਪਿੰਡ ਫੜਲਾ। ਮੈਂ ਰਾਤ ਨੂੰ ਇਕੱਲੇ ਨਿਆਣਾ, ਮੇਰੀ ਸੇਫਟੀ ਹੈ ਕੋਈ ਦੱਸੋ?
ਢਾਈ ਵਜੇ ਤੁਹਾਨੂੰ ਕਾਲ ਕੀਤਾ, ਉਸ ਵਕਤ ਤੇ ਦੇਣੀ ਨਾ ਤੁਹਾਡੀ ਡਿਊਟੀ ਹੈ।
ਕਿੰਨੇ ਵਜੇ ਕਿੰਨੇ ਵਜੇ?
ਢਾਈ ਵਜੇ, ਢਾਈ ਵਜੇ ਫੋਨ ਕਰ ਰਹੇ ਹਾਂ ਅਸੀਂ।
ਢਾਈ ਵਜੇ ਕਿੱਥੇ ਫੋਨ ਕੀਤਾ ਮੈਨੂੰ?
ਸਰ, ਉੱਚੀ ਬੱਸੀ
ਢਾਈ ਵਜੇ ਕਦੋਂ ਕੀਤਾ?
ਕਿਉਂ ਫੋਨ ਨਹੀਂ ਕੀਤਾ ਜੀ?
ਉੱਨੀ ਬਾਰਾਂ ਮੇਰਾ ਨੰਬਰ ਨਹੀਂ ਨਾ ਹੈਗਾ, ਉਹ ਕੰਪਲੇਂਟ ਸੈਂਟਰ ਦਾ ਨੰਬਰ ਹੈ।
ਸੌ ਨੰਬਰ ਤਾਂ ਤੁਹਾਡਾ
ਕੰਪਲੇਂਟ ਤਾਂ ਮੇਰਾ
ਕੰਪਲੇਂਟ ਤਾਂ ਕਰੀ ਨਾ ਉੱਨੀ ਬਾਰਾਂ ਦੇ, ਕੰਪਲੇਂਟ ਤਾਂ ਕਰੀ ਨਾ ਉੱਨੀ ਬਾਰਾਂ ਦੇ।
ਫੇਸ ਲਾ ਦੋ ਫੇਸ ਫੇਸ ਲਾ ਦੋ ਫੇਸ ਲਾ ਦੋ
ਹੱਥ ਨਹੀਂ ਲਾਉਣਾ, ਪਹਿਲਾਂ ਦੱਸਦਾ।
ਹੱਥ ਨਹੀਂ ਲਾਇਆ
ਹੱਲ ਹੱਲ ਕਰਾਈਏ ਆਪਾਂ, ਹੱਲ ਕਰਾਈਏ।
ਹੱਲ ਹੈ ਹੁਣ ਟਰਾਂਸਫਾਰਮਰ ਦੇਖਦੇ ਆ, ਫਿਊਜ਼ ਲਾਣੇ, ਸਪਲਾਈ ਕਰਦੇ ਆ ਤੁਹਾਡੀ ਚਾਲੂ।
ਤੁਹਾਨੂੰ ਸਰ ਫੋਨ ਕਰੀਏ, ਤੁਸੀਂ ਕਹਿੰਦੇ ਗੱਡੀ ਲੈ ਕੇ ਆ ਜਾਓ ਸਾਨੂੰ ਲੈਣ।
ਬਾਕੀ ਤੁਹਾਨੂੰ ਇਹ ਵੀ ਜਦੋਂ ਜਦੋਂ ਫਿਊਜ਼ ਲਾ ਕੇ ਜਾਂਦੇ
ਗੱਡੀਆਂ
ਸਾਡੇ ਕੋਲ ਗੱਡੀ
ਨਾ,
ਲੈ
ਨਹੀਂ ਹੈਗੀ, ਨਹੀਂ ਹੈ ਸਾਡੇ ਕੋਲ, ਨਾ ਕੋਈ ਸਾਡੇ ਕੋਲ ਸੇਫਟੀ ਹੈ, ਦੱਸੋ ਕੀ ਕਰੀਏ?
ਇੱਕ ਮਿੰਟ ਸੁਣ ਲਓ ਮੇਰੀ ਗੱਲ।
ਗੱਡੀਆਂ ਲੈ ਕੇ ਅਸੀਂ ਆਉਣਾ ਤੁਹਾਨੂੰ।
ਗੱਡੀ ਮੈਂ ਮੈਂ ਮੈਨੂੰ ਵੀ ਮਹਿਕਮੇ ਨੇ ਦਿੱਤੀ, ਘਰ ਦੀ ਲੈ ਕੇ ਆਇਆ।
ਜਦੋਂ ਟ੍ਰਾਂਸਫਾਰਮ ਦਾ ਲੋਡ
ਠੀਕ ਹੈ,
ਸਰ ਅਸੀਂ ਅਸੀਂ ਟੈਕਸ ਦਿੰਦੇ ਹਾਂ ਤੁਹਾਨੂੰ, ਸੈਲਰੀਆਂ ਮਿਲਦੀਆਂ, ਤੁਸੀਂ ਸਾਡਾ ਹੱਲ ਨਹੀਂ ਕਰਦੇ।
ਚੱਲਦਾ ਨਾ, ਸਾਰੇ ਇੱਕੋ ਵਾਰੀ ਮੋਟਰਾਂ, ਏਸੀ ਇਕੱਠਾ ਨਾ ਔਨ ਕਰਿਆ ਕਰੋ, ਟ੍ਰਾਂਸਫਾਰਮ ਤੇ ਉਦੋਂ ਫਿਊਜ਼ ਜ਼ਿਆਦਾ ਲਾਉਂਦਾ।
ਸੈਲਰੀਆਂ ਮੈਨੂੰ ਮਿਲਦੀਆਂ, ਘਰ ਚਲਾਉਣ ਨੂੰ ਮਿਲਦੀਆਂ ਮੈਨੂੰ, ਰੋਡ ਚਲਾਉਣ ਨੂੰ ਨਹੀਂ ਮਿਲਦੀਆਂ।
ਰੋਡ ਚਲਾਉਣ ਨੂੰ ਨਾ ਵੀ ਬਿਜਲੀ ਚਲਾਉਣ ਨੂੰ ਮਿਲਦੀ ਆ ਨਾ ਤੁਹਾਨੂੰ, ਤੇ ਬਿਜਲੀ ਦਾ ਹੀ ਹੱਲ ਕਰ ਦਿਓ ਫਿਰ।
ਬਿਜਲੀ ਚਲਾਉਣ ਨੂੰ ਮਿਲਦੀਆਂ। ਮੈਂ ਸਵੇਰੇ ਛੇ ਵਜੇ ਦਾ ਲੱਗਾ ਹੋਇਆ, ਤੁਹਾਡੇ ਕੰਮ ਨੂੰ ਲੱਗਿਆ।
ਸਰ ਹੁਣ ਹੋਏਗਾ।
ਸਰ, ਤੁਸੀਂ ਦੇਖ ਲਓ।
ਆਪਾਂ ਹੱਲ ਹੱਲ ਕਰੀਏ, ਹੱਲ ਕਰੀਏ ਆਪਾਂ ਹੁਣ ਹੱਲ ਹੋ ਜਾਏਗਾ।
ਹਾਂਜੀ,
ਹੱਲ ਕਰੀਏ, ਹਾਂ ਹੱਲ ਕਰੀਏ।
ਕਰੋ।
ਕਰੋ ਸਰ, ਕਰੋ।
ਨਹੀਂ ਹੱਲ ਹੋਏਗਾ, ਕੱਲ ਅਸੀਂ ਗੱਦੇ ਪਾ ਕੇ ਇੱਥੇ ਸੋ ਜਾਣਾ, ਇੱਥੇ ਹਵਾ ਤੇ ਆਉਂਦੀ ਹੈ ਨਾ ਸਾਨੂੰ।
ਹੱਲ ਹੱਲ ਇਹ ਦੇਖੋ ਜੀ, ਸਾਡੇ ਕੋਲ ਚਾਰ ਬੰਦੇ ਆ, ਅੱਠ ਪਿੰਡ ਹੈ।
ਜਿਹੜਾ ਜਿਹੜਾ ਟ੍ਰਾਂਸਫਾਰਮ ਰੱਖਣ ਵਾਲਾ ਕੰਮ ਆ ਨਾ, ਉਹ ਤੁਸੀਂ ਵੀ ਸਮਝਦੇ ਹੋਵੋਗੇ, ਉਹਦੇ ਵਾਸਤੇ ਠੇਕੇਦਾਰ ਚਾਹੀਦਾ, ਸਮਾਨ ਚਾਹੀਦਾ ਹਨਾ। ਹੁਣ ਅਸੀਂ ਚਾਰ ਬੰਦੇ ਆ ਕੇ ਤਾਂ ਹੈ ਨਹੀਂ ਪਰ ਟ੍ਰਾਂਸਫਾਰਮ ਰੱਖ ਜਾਵਾਂਗੇ, ਚਾਲੂ ਕਰ ਜਾਵਾਂਗੇ। ਉਹਦੇ ਵਾਸਤੇ ਟਾਈਮ ਚਾਹੀਦਾ ਆ। ਅਸੀਂ ਜੋ ਕਰ ਸਕਦੇ ਹਾਂ, ਅਸੀਂ ਐਸਟੀਮੇਟ ਬਣਾ ਸਕਦੇ ਹਾਂ, ਅਸੀਂ ਬਣਾ ਲਿਆ ਆ। ਐਕਸ਼ਨ ਸਾਹਿਬ ਨੇ ਪਾਸ ਵੀ ਕਰ ਦਿੱਤਾ। ਉਹ ਜਿੱਦਾਂ ਅੱਜ ਆ ਜਾਊਗਾ, ਅੱਜ ਸ਼ਾਮ ਮੈਂ ਦੇਖਿਆ ਤਾਂ
ਸ਼ਹਿਰਾਂ ਦੇ ਵਿੱਚ ਫਿਰ ਇੰਨੀ ਜਲਦੀ ਕਿਉਂ ਹੋ ਜਾਂਦਾ? ਇਹ ਇੱਕ ਪਿੰਡ ਹੈ ਨਾ।
ਮੈਂ ਕਿਹਾ ਜੀ ਐਸਟੀਮੇਟ ਬਣਾਇਆ ਤੁਹਾਡੇ, ਪਹਿਲਾਂ ਅਸੀਂ ਦੇਖ ਕੇ ਆਏ ਆ, ਇੱਥੋਂ ਮੌਕਾ ਦੇਖ ਕੇ ਗਏ ਆ। ਅੱਜ ਤਾਂ ਨਹੀਂ ਆਏ, ਪਹਿਲਾਂ ਆਏ ਸੀ।
ਪੱਤਾ ਹਿਲਦਾ, ਲਾਈਟ ਕੱਟ ਦਿੰਦੇ ਦੂਜੇ ਦਿਨ, ਦੂਜੇ ਦਿਨ, ਤਿੰਨ ਚਾਰ ਦਿਨ।
ਇਹ ਹਰ ਇੱਕ ਅਲੱਗ-ਅਲੱਗ ਸਮੱਸਿਆ ਨੂੰ ਨਾ ਇਕੱਠੇ ਨਾ ਮਿਕਸ ਕਰੋ। ਤੁਹਾਡੇ ਟਰਾਂਸਫਾਰਮ ਦੀ ਸਮੱਸਿਆ ਵੱਖਰੀ ਆ, ਜਿਹੜੀ ਲਾਈਨ।
ਜਲਦੀ ਕੰਮ ਆਉਂਦਾ, ਉੱਥੇ ਬਹੁਤ ਬੰਦੇ ਆ।
ਹਾਂਜੀ, ਸ਼ਹਿਰਾਂ 'ਚ ਹੈਗੇ, ਸ਼ਹਿਰਾਂ 'ਚ ਚੌਵੀ ਘੰਟੇ।
ਸ਼ਹਿਰਾਂ 'ਚ ਨਾਈਟ ਸਟਾਫ ਹੈਗਾ ਸਾਡੇ ਕੋਲ, ਪਿੰਡਾਂ 'ਚ ਨਹੀਂ ਹੈ।
ਤੇ ਅਸੀਂ ਨਹੀਂ ਨਾ ਦੇ ਸਕਦੇ, ਅਸੀਂ ਨਹੀਂ ਨਾ, ਸਾਡੀ ਅਥਾਰਟੀ ਨਹੀਂ ਨਾ।
ਸਾਰੇ ਕਰੋਗੇ ਹੁਣ?
ਅਸੀਂ ਟਰਾਂਸਫਾਰਮ ਦਾ ਫਿਊਜ਼ ਲਾ ਕੇ ਦੇਖ ਲੈਨੇ ਆ,
ਤੇ ਲਾਓਗੇ, ਬਾਕੀ ਕੰਮ ਕਦੋਂ ਹੋਏਗਾ?
ਟ੍ਰਾਂਸਫਾਰਮਰ ਦਾ ਕੰਮ ਕਦੋਂ ਹੋਊਗਾ ਇਹ ਦੱਸੋ।
ਬਾਕੀ ਐਸਟੀਮੇਟ ਪਾਸ ਹੋਊਗਾ, ਫਿਰ ਠੇਕੇਦਾਰ ਨੂੰ ਕਵਾਂਗੇ।
ਉਹ ਨਹੀਂ ਹੋਣਾ ਫਿਰ, ਗਰਮੀ ਲੱਗ ਜਾਣੀ।
ਆ ਪ੍ਰਧਾਨ ਸਾਹਿਬ, ਤੁਹਾਡਾ ਨੰਬਰ ਹੈ ਹਨਾ?
ਐਕਸ਼ਨ ਸਾਹਿਬ ਦੇ ਦਫ਼ਤਰ ਨੇ ਪਾਸ
ਆਹ ਦੇਖੋ ਕਿੰਨੇ ਫੋਨ ਕੀਤੇ ਹੋਣੇ ਮੈਂ।
ਤੁਹਾਡਾ ਫੋਨ ਅੱਗੇ ਨਹੀਂ ਮੈਂ ਚੱਕਦਾ,
ਮੈਂ ਕਿਹਾ ਤੁਸੀਂ ਫੋਨ ਚੱਕਿਆ ਹੀ ਨਹੀਂ। ਆ ਦੇਖੋ, ਆਹ ਦੇਖੋ
ਮੈਂ ਮੋਟਰਸਾਈਕਲ ਤੇ ਸੀਗਾ। ਮੇਰੀ ਗੱਲ ਸੁਣੋ, ਮੈਂ
ਕਿੰਨੇ ਕਿੰਨੀ
ਭਾਈ, ਫੋਨ ਕਰਨ ਵਾਲਾ ਬੰਦਾ ਤਾਂ ਫੋਨ ਕਰਨ ਵਾਲਾ ਬੰਦਾ ਫ੍ਰੀ ਹੁੰਦਾ, ਫੋਨ ਕਰ ਲੈਂਦਾ ਆ।
ਮੋਟਰਸਾਈਕਲ ਤੇ ਸੀਗਾ, ਤੁਹਾਡੀ ਕੋਲ ਆਈ, ਮੈਂ ਤਾਂ ਡਿੱਗਣ ਲੱਗਾ ਸੀ ਚਿੱਕੜ 'ਚ।
ਜੀ ਸਰਪੰਚ
ਜਿਹਨੇ ਬੰਦੇ ਨੇ ਅਟੈਂਡ ਕਰਨਾ ਹੁੰਦਾ, ਉਹ ਕਿਹੜੀ ਕੰਡੀਸ਼ਨ 'ਚ, ਤੁਹਾਨੂੰ ਨਹੀਂ ਨਾ ਪਤਾ।
ਘਰ ਜਾ ਕੇ ਚੱਕੀ ਕੋਲ ਇਹਨਾਂ ਦੀ। ਮੈਂ ਮੈਂ ਕਿਹਾ ਮੈਂ ਤੁਹਾਡਾ ਅਰੇਂਜ ਕਰਦਾ ਪਿਆ, ਮੈਂ ਸਾਰਾ ਕੁਝ ਕਰਦਾ ਪਿਆ।
ਚੱਕ ਲੈਂਦੇ। ਚਲੋ, ਇੱਕ ਅੱਧਾ ਹੋ ਸਕਦਾ ਮਿਸ ਹੋ ਜਾਏ, ਅਸੀਂ ਕਰੀਦਾ ਹੀ ਆ।
ਇਹ ਕਹਿੰਦੇ ਸੀ ਰੋਡ ਜਾਮ ਕਰਨਾ।
ਚਲੋ,
ਚੋਰੀ ਹੋ ਗਈ ਇਸੇ ਚੱਕਰ ਦੇ ਵਿੱਚ।
ਹੁਣ ਦੱਸੋ, ਥੋੜਾ ਟਾਈਮ ਤਾਂ ਦਿਓ ਸਾਨੂੰ।
ਹੁਣ ਵੀ ਸਾਡੇ ਕੋਲ ਮਹਿਕਮੇ ਦਾ ਮੁਲਾਜ਼ਮ ਕੋਈ ਨਹੀਂ, ਅਸੀਂ ਪ੍ਰਾਈਵੇਟ ਬੰਦਾ ਲੈ ਕੇ ਆਏ ਆ ਤੁਹਾਡੀ ਸਮੱਸਿਆ ਵਾਸਤੇ।
ਚਲੋ ਦੇਖ ਲਓ ਸਰ, ਦੇਖ ਦੇਖ ਲਓ ਤੁਸੀਂ ਟਰਾਂਸਫਾਰਮ ਉਹ ਸਾਹਮਣੇ ਨਾਲ ਹੀ ਹੈ।
ਨਹੀਂ ਹੱਲ ਹੋਇਆ ਤੇ ਕੱਲ ਐਮਐਲਏ ਦੇ ਉੱਥੇ ਅਸੀਂ ਦਸੂਹੇ ਧਰਨਾ ਲਾਵਾਂਗੇ।
ਫੇਰ
ਗਏ, ਚਲੋ ਆਓ, ਉਹ ਨਾਲ ਹੀ ਹੈ।
ਪਿੰਡ ਦਾ ਚੌਥੇ ਯਾਰ ਤੈਨੂੰ ਫੋਨ ਕਰਨ ਦਾ, ਤੂੰ ਤਾਂ ਨਹੀਂ ਫੋਨ। ਇੱਕ ਫੇਸ ਬੰਦ ਹੈ, ਇੱਕ ਫੇਸ ਇਹ ਜੀ।
ਤੁਹਾਡਾ ਪਿੰਡ ਪੈਂਦਾ।
ਇਸੇ ਸੀਜ਼ਨ ਮੋਟਰ ਪਵਾਈ ਆ।
ਅਸੀਂ ਤੇ ਅਪ੍ਰੈਲ ਦੇ ਲਾਉਂਦੇ ਪਏ।
ਲੋੜ ਹੈ ਦੋ ਬੰਦੇ ਮਜ਼ਦੂਰ ਕਿਹੜੀ
ਇਹ ਵੱਖਰਾ ਟ੍ਰਾਂਸਫਾਰਮਰ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਬਿਜਲੀ ਡਿਪਾਰਟਮੈਂਟ ਮੁਰਦਾਬਾਦ, ਬਿਜਲੀ ਡਿਪਾਰਟਮੈਂਟ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮਾਨ ਸਰਕਾਰ ਮੁਰਦਾਬਾਦ, ਮਾਨ ਸਰਕਾਰ ਮੁਰਦਾਬਾਦ, ਪਾਵਰਕਾਮ ਮੁਰਦਾਬਾਦ, ਪਾਵਰਕਾਮ ਮੁਰਦਾਬਾਦ, ਪਾਵਰਕਾਮ ਮੁਰਦਾਬਾਦ, ਪਾਵਰਕਾਮ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ। ਹਾਂਜੀ, ਅਸੀਂ ਪਿਛਲੇ ਇੱਕ ਡੇਢ ਮਹੀਨੇ ਤੋਂ ਬਿਜਲੀ ਡਿਪਾਰਟਮੈਂਟ ਤੋਂ ਇੰਨੇ ਕੁ ਪਰੇਸ਼ਾਨ ਆ ਜੀ ਕਿ ਹਰ ਰੋਜ਼ ਰਾਤ ਨੂੰ ਲਾਈਟ ਬੰਦ ਕਰ ਦਿੱਤੀ ਜਾਂਦੀ ਹੈ ਤੇ ਪੂਰੀ ਰਾਤ ਲਾਈਟ ਬੰਦ ਕਰਕੇ ਦੂਸਰੇ ਦਿਨ ਦਸ ਗਿਆਰਾਂ ਵਜੇ ਲਾਈਟ ਦਿੱਤੀ ਜਾਂਦੀ ਹੈ। ਤੇ ਅਸੀਂ ਜੇਈ ਸਾਹਿਬ ਨੂੰ ਫੋਨ ਕਰਦੇ ਆ ਤੇ ਉਹ ਅੱਗੋਂ ਸਾਡਾ ਫੋਨ ਤੱਕ ਨਹੀਂ ਅਟੈਂਡ ਕਰਦੇ ਹੈਗੇ। ਤੇ ਜੇ ਸਾਡੀ ਇਸ ਬਿਜਲੀ ਵਾਲੀ ਸਮੱਸਿਆ ਦਾ ਹੱਲ ਨਹੀਂ ਕੀਤਾ ਗਿਆ ਤੇ ਅਸੀਂ ਇੱਥੇ ਚੱਕਾ ਜਾਮ ਕਰਾਂਗੇ ਤੇ ਫੇਰ ਹੀ ਇਸ ਤਰੀਕੇ ਨਾਲ ਬਿਜਲੀ ਦਾ ਹੱਲ ਹੋਏਗਾ ਜੀ। ਸਾਡੇ ਬਿਜਲੀ ਡਿਪਾਰਟਮੈਂਟ ਵੱਲੋਂ ਕੋਈ ਵੀ ਇਸ ਦਾ ਹੱਲ ਨਹੀਂ ਕੀਤਾ ਜਾ ਰਿਹਾ ਤੇ ਨਾ ਹੀ ਸਾਨੂੰ ਕੋਈ ਪਾਣੀ ਦੀ ਤੇ ਬਿਜਲੀ ਦੀ ਸਮੱਸਿਆ ਦਾ ਕੋਈ ਹੱਲ ਕਰ ਰਿਹਾ। ਇਸ ਕਰਕੇ ਅਸੀਂ ਚੱਕਾ ਜਾਮ ਕਰਾਂਗੇ ਤੇ ਇਸੇ ਤਰੀਕੇ ਨਾਲ ਹੀ ਸਾਡਾ ਹੱਲ ਕੀਤਾ ਜਾਏਗਾ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਬਿਜਲੀ ਡਿਪਾਰਟਮੈਂਟ ਮੁਰਦਾਬਾਦ, ਬਿਜਲੀ ਡਿਪਾਰਟਮੈਂਟ ਮੁਰਦਾਬਾਦ, ਪੰਜਾਬ।